ਜ਼ਿੰਦਗੀ ਬਚ ਗਈ ਹੈ ਸਾਡੀ, ਉਹ ਕੀਮਤੀ ਚੀਜ਼ ਹੈ। ਬਾਕੀ ਅਸੀਂ ਆ ਗਏ ਹਾਂ, ਮੈਂ ਆ ਗਿਆ, ਤੁਸੀਂ ਚਿੰਤਾ ਨਾ ਕਰੋ। ਅਜੇ ਦੋ ਚਾਰ ਪੰਜ ਦਿਨ ਜਿੱਥੇ ਆਵੇ ਉੱਥੇ ਰਹਿਣਾ, ਬੱਚੇ ਸਾਂਭੋ, ਆਪਣਾ ਆਪਣੀ ਲਾਈਫ ਬਣਾਓ। ਬਾੜ੍ਹ ਦੀ ਵਿੱਚ ਫਸੇ ਸਾਡੇ ਭੈਣ ਭਰਾ ਨੇ, ਲਾਸਟ ਕੜੀ ਸਾਡੀ ਜਿਹੜੀ ਹੈ ਪੰਜਾਬ ਦੀ, ਅਸੀਂ ਅ, ਉਹਦੇ ਤੱਕ ਪਹੁੰਚ ਗਏ ਹਾਂ। ਤੇ ਅ, ਫਿਲਹਾਲ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਤੁਸੀਂ ਰਹੋ। ਸੋ ਅੱਜ ਮੈਂ ਆਇਆ, ਜੇ ਤੁਸੀਂ ਅ, ਮਤਲਬ ਸੰਕਟ ਤੋਂ ਤੁਸੀਂ ਤੁਹਾਡੇ ਨਾਲ ਆ। ਬੜਾ ਔਖਾ ਟਾਈਮ ਕੱਢਿਆ ਤੁਸੀਂ, ਹੈਂ। ਆ ਆ ਰੱਖੋ, ਇਹ ਅਜੇ ਤੇ ਸ਼ੁਰੂਆਤ ਕੀਤੀ, ਹੋਰ ਲਿਆਣੇ ਹੋਣਾ, ਰੱਖ ਲਓ ਕੋਲ। ਇਹ ਤੁਹਾਡੇ ਪਾਸੇ ਲੈ ਕੇ ਆਇਆ, ਤੁਹਾਡੇ ਪਾਸੇ ਲੈ ਕੇ ਆਇਆ, ਰੱਖੋ। ਬੇਬਹਾ ਮੁਸੀਬਤਾਂ ਦਾ ਉਹਨਾਂ ਨੇ ਸਾਹਮਣਾ ਕੀਤਾ। ਸੋ ਮੈਂ ਪਹਿਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਇਹ ਬੇਨਤੀ ਕੀਤੀ ਸੀਗੀ ਵੀ ਸਾਨੂੰ ਇਸ ਇਲਾਕੇ ਦੇ ਅੰਦਰ ਹੈਲੀਕਾਪਟਰ ਜਿਹੜਾ ਪ੍ਰੋਵਾਈਡ ਕਰਾਇਆ ਜਾਵੇ, ਤਾਂ ਜੋ ਅਸੀਂ ਰੈਸਕਿਊ ਕਰਕੇ ਲੋਕਾਂ ਨੂੰ ਅ, ਖਤਰਨਾਕ ਥਾਵਾਂ ਤੋਂ ਜਿਹੜਾ ਅ, ਪਾਰ ਲਿਆ ਸਕੀਏ। ਖੁਸ਼ੀ ਹੈ ਕਿ ਸਾਨੂੰ ਹੈਲੀਕਾਪਟਰ ਸੇਮ ਡੇ ਪ੍ਰੋਵਾਈਡ ਕਰਾਤਾ ਔਰ ਉਸ ਦੇ ਨਾਲ ਅਸੀਂ ਕੁਝ ਰੈਸਕਿਊ ਵੀ ਕਰ ਸਕੇ ਪੈਂਤੀ ਚਾਲੀ ਬੰਦਿਆਂ ਦਾ, ਤੇ ਨਾਲ ਦੀ ਨਾਲ ਜਿਹੜਾ ਖਾਣ ਪੀਣ ਦਾ ਸਮਾਨ ਸੀਗਾ ਉਹ ਵੀ ਵੰਡਣ 'ਚ ਅਸੀਂ ਸਫਲ ਹੋਏ। ਆਪਾਂ ਆਏ ਆ, ਇੱਕ ਤਾਂ ਮੈਂ ਉਹ ਪਸ਼ੂਆਂ ਦੇ ਚਾਰੇ ਲਈ ਕਿਹਾ ਵੀ ਚੋਕਰ ਆ ਰਹੀ ਹੈ ਨਾ, ਤੇ ਜਿੱਥੇ ਜਿੱਥੇ ਲੋੜ ਆ ਮੈਨੂੰ ਦੱਸ ਦਿਓ, ਹੈਂ, ਮੈਂ ਉਹ ਭੇਜ ਦਵਾਂਗਾ ਇੱਧਰ ਜਿੰਨੀਆਂ ਬੋਰੀਆਂ ਤੁਸੀਂ ਕਹੋਗੇ। ਔਰ ਅਸੀਂ ਅ, ਜਿਹੜਾ ਕੁਝ ਸਮਾਨ ਵੀ ਲੈ ਕੇ ਆਏ ਹਾਂ ਆਪਣੇ ਭੈਣ ਭਰਾਵਾਂ ਲਈ ਖਾਣ ਪੀਣ ਦਾ, ਉਹ ਖੁਰਾਕ ਦੇ ਰੂਪ 'ਚ ਹੋਵੇ, ਫਰੂਟ ਦੇ ਰੂਪ 'ਚ ਹੋਵੇ, ਉਹ ਵੀ ਅਸੀਂ ਬੰਦੋਬਸਤ ਕੀਤਾ। ਮਾਨ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ ਵੀ ਇਕੱਲੇ ਇਕੱਲੇ ਘਰ ਜਿੱਥੇ ਨੁਕਸਾਨ ਹੈ ਉੱਥੇ ਜਾ ਕੇ ਆਓ, ਸਾਰੀ ਤਸਵੀਰ ਫਿਰ ਜਿਹੜੀ ਹੈ ਸਰਕਾਰ ਨੂੰ ਆਪਾਂ ਦਈਏ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਇਹ ਆਦੇਸ਼ ਹੈ ਵੀ ਹਰ ਉਸ ਮਨੁੱਖ ਤੱਕ, ਹਰ ਉਸ ਪਰਿਵਾਰ ਤੱਕ ਪਹੁੰਚਿਆ ਜਾਵੇ ਜਿਹੜਾ ਇਸ ਬਾੜ੍ਹ ਕਰਕੇ, ਕੁਦਰਤੀ ਕਰੋਪੀ ਕਰਕੇ ਸੰਕਟ ਦੇ ਵਿੱਚ ਹੈ। ਸੋ ਲਾਸਟ ਕੜੀ ਅਸੀਂ ਪਹੁੰਚ ਗਏ ਹਾਂ। ਹੁਣ ਜਿਹੜਾ ਲੋਕਾਂ ਨੇ ਇੱਥੋਂ ਜਾਣਾ ਹੋਊਗਾ ਅਸੀਂ ਉਹਨਾਂ ਨੂੰ ਨਾਲ ਲੈ ਜਾਣਾ। ਸੋ ਸਾਡਾ ਸਿਲਸਿਲਾ ਜਿਹੜਾ ਉਹ ਆਪਸ 'ਚ ਆਰੰਭ ਹੋ ਗਿਆ। ਮੈਨੂੰ ਲੱਗਦਾ ਵੀ ਅਸੀਂ ਹੁਣ ਇਸ ਸੰਕਟ ਤੋਂ ਉੱਭਰਾਂਗੇ ਜ਼ਰੂਰ।